ਸੋ ਅਜ਼ੀਜ਼, ਖੁਦਾਵੰਦ ਦੀ ਹਜ਼ੂਰੀ ਦੇ ਅੰਦਰ ਜਿੰਨੇ ਵੀ ਸੁਣਨ ਵਾਲੇ ਅਜ਼ੀਜ਼ ਹੈ, ਪਰਮੇਸ਼ਵਰ ਆਪ ਨੂੰ ਬਹੁਤ ਪ੍ਰੇਮ ਕਰਦਾ ਹੈ। ਤੋ ਖੁਦਾਵੰਦ ਤੁਹਾਨੂੰ ਬਹੁਤ ਕਿਰਪਾ ਬਖਸ਼ੇ। ਤੋ ਆਈਏ ਅਸੀਂ ਖੁਦਾ ਦੇ ਕਲਾਮ ਦੀ ਵੱਲ ਅਸੀਂ ਅੱਜ ਸਮਾਂ ਜਿਹੜਾ ਆ ਦੇਵਾਂਗੇ, ਕਿਉਂਕਿ ਇਨਸਾਨ ਦੇ ਕੋਲੋਂ ਸਮਾਂ ਬਹੁਤ ਜ਼ਿਆਦਾ ਘੱਟ ਆ। ਅੱਜ ਬੱਚੇ, ਨੌਜਵਾਨ, ਬਜ਼ੁਰਗ ਜਾਂ ਕੋਈ ਵੀ ਇਨਸਾਨ ਇਸ ਧਰਤੀ ਦੇ ਉੱਤੇ ਆ ਔਰ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਹਰ ਕੰਮ ਦੇ ਵੱਲ ਅੱਗੇ ਵਧ ਰਿਹਾ। ਤੋ ਇਨਸਾਨ ਦੇ ਕੋਲੋਂ ਟਾਈਮ ਨਹੀਂ ਹੁੰਦਾ ਪ੍ਰਭੂ ਦੇ ਵਚਨ ਸੁਣਨ ਵਾਸਤੇ। ਫੇਰ ਵੀ ਪ੍ਰਭੂ ਨੇ ਤੁਹਾਡੇ ਉੱਤੇ ਰਹਿਮ ਕੀਤਾ, ਤੁਸੀਂ ਇਸ ਵਚਨ ਨੂੰ ਸੁਣ ਰਹੇ ਜੋ, ਤੋ ਪੂਰੇ ਅਸੀਂ ਗੌਰ ਦੇ ਨਾਲ ਇਹ ਕਲਾਮ ਸੁਣਨਾ ਆ। ਮੇਰੀ ਤੁਹਾਡੀ ਬਿਹਤਰੀ ਦੇ ਵਾਸਤੇ ਹੋਵੇਗਾ, ਆਸੀਸ ਵਾਸਤੇ ਹੋਵੇਗਾ। ਤੋ ਬੜੇ ਮੁਬਾਰਕ ਆ ਜਿਹੜੇ ਕਲਾਮ ਸੁਣਦੇ ਆ। ਤੋ ਬੜੇ ਗੌਰ ਦੇ ਨਾਲ ਇਹਨਾਂ ਚੰਦ ਸ਼ਬਦਾਂ ਨੂੰ ਸੁਣਨਾ ਹੈ, ਤੁਹਾਡੀ ਬਿਹਤਰੀ ਦੇ ਵਾਸਤੇ ਹੋਣਗੇ, ਤੁਹਾਡੀ ਤਰੱਕੀ ਦੇ ਵਾਸਤੇ ਹੋਣਗੇ। ਔਰ ਕਿਸੇ ਤਰ੍ਹਾਂ ਦੀ ਵੀ ਜਿਹੜੀ ਮੁਸ਼ਕਲ ਆ, ਖੁਦਾਵੰਦ ਉਸ ਮੁਸ਼ਕਲ ਨੂੰ ਦੂਰ ਕਰੇਗਾ ਜਦੋਂ ਅਸੀਂ ਵਿਸ਼ਵਾਸ ਦੇ ਨਾਲ ਬਾਣੀ ਸੁਣਾਂਗੇ। ਸੋ ਬਾਈਬਲ ਦੇ ਵਿੱਚ ਲਿਖਿਆ ਆ ਕਿ ਤੇਰੀ ਦਰਗਾਹ ਦੇ ਵਿੱਚ, ਜ਼ਬੂਰਾਂ ਦੀ ਪੋਥੀ 84 ਨੰਬਰ 10 ਉਹਦਾ ਵਚਨ, ਤੇਰੀ ਦਰਗਾਹ ਦੇ ਵਿੱਚ 1000 ਦਿਨਾਂ ਨਾਲੋਂ ਇੱਕ ਦਿਨ ਚੰਗਾ ਹੈ। ਤੋ ਇਹ ਦਿਨ ਬਹੁਤ ਚੰਗਾ ਹੁੰਦਾ ਆ, ਸਮੇਂ ਚੰਗੇ ਹੁੰਦੇ ਆ ਜਿਹੜੇ ਅਸੀਂ ਪ੍ਰਭੂ ਦੇ ਵਚਨਾਂ ਦੇ ਨਾਲ, ਪ੍ਰਭੂ ਜੀ ਦੇ ਕਲਾਮ ਦੇ ਨਾਲ ਅਸੀਂ ਸਮਾਂ ਜਿਹੜਾ ਆ ਆਪਣੇ ਮਨ ਨੂੰ ਪ੍ਰਭੂ ਦੇ ਕਲਾਮ ਦੇ ਵੱਲ ਲਾ ਦਿੰਦੇ ਆ, ਸਮਾਂ ਕੱਢ ਲੈਂਦੇ ਆ ਪ੍ਰਭੂ ਦੇ ਵਚਨ ਸੁਣਨ ਵਾਸਤੇ। ਹੋਰ ਕੁਛ ਸੁਣਨ ਵੱਲ ਬੜਾ ਬੰਦੇ ਦਾ ਮਨ ਕਰਦਾ, ਬੰਦੇ ਦੀ ਦੌੜ ਬੜੀ ਹੈ, ਪਰ ਅਜ਼ੀਜ਼ ਚੰਗਾ ਉਹੀ ਸਮਾਂ ਆ ਜੇ ਤੁਸੀਂ ਇਸ ਵਚਨ ਨੂੰ ਸਮਝੋਗੇ ਕਿ ਪ੍ਰਭੂ ਦਾ ਵਚਨ ਸੁਣਨਾ, ਪ੍ਰਭੂ ਦੀ ਦਰਗਾਹ ਦੇ ਵਿੱਚ ਬੈਠਣਾ, ਦੁਆ ਕਰਨਾ, ਇਹੀ ਚੰਗਾ ਸਮਾਂ ਹੈ। ਬੋਲੇ ਹਾਲੇਲੂਇਆ। ਤੋ ਇਹ ਬੜਾ ਚੰਗਾ ਸਮਾਂ ਹੈ। ਬਹੁਤ ਮੁਬਾਰਕ ਹੋਵੋਗੇ ਜੇ ਤੁਸੀਂ ਵਚਨ ਨੂੰ ਸੁਣਦੇ ਰਿਹਾ ਕਰੋਗੇ, ਕਲਾਮ ਨੂੰ ਪਹਿਲ ਦੇਵੋਗੇ। ਕਲਾਮ ਸੁਣਨ ਦੇ ਨਾਲ ਤਸੱਲੀ ਮਿਲਦੀ ਹੈ, ਸ਼ਾਂਤੀ ਮਿਲਦੀ ਹੈ, ਆਰਾਮ ਮਿਲਦਾ ਆ, ਪਰੇਸ਼ਾਨੀਆਂ ਦੂਰ ਜਾਂਦੀਆਂ ਆ। ਜਦੋਂ ਅਸੀਂ ਪ੍ਰਭੂ ਜੀ ਦੇ ਨਾਲ ਗੱਲ ਕਰਦੇ ਆ, ਪ੍ਰਭੂ ਦੇ ਨਾਲ ਬਹਿੰਦੇ ਆ, ਤੇ ਸਾਡੀ ਸਮੱਸਿਆ ਦਾ ਹੱਲ ਹੋ ਜਾਂਦਾ, ਵਿਗੜੇ ਤਿਗੜੇ ਕੰਮ ਸੁਧਰ ਜਾਂਦੇ ਆ। ਪਰ ਅੱਜ ਦਾ ਇਨਸਾਨ ਇਸ ਹਫਰਾ ਦਫੜੀ ਦੀ ਦੁਨੀਆ ਦੇ ਵਿੱਚ ਰਹਿ ਕੇ ਕੰਮ ਸਿੱਧੇ ਕਰਨੇ ਚਾਹੁੰਦਾ ਹੈ, ਪਰ ਸਿੱਧੇ ਨਹੀਂ ਹੋ ਪਾ ਰਹੇ।
ਬੜਾ ਕੁਝ ਸੋਚਦਾ ਆ, ਪਰ ਉਦਾਂ ਹੋ ਨਹੀਂ ਰਿਹਾ। ਪਰ ਜੇਕਰ ਪ੍ਰਭੂ ਦੀ ਹਜ਼ੂਰੀ ਦੇ ਅੰਦਰ ਸਮਾਂ ਤੁਸੀਂ ਦਿਓਗੇ ਤੇ ਬਹੁਤ ਵੱਡੀ, ਬਹੁਤ ਆਸੀਸ ਜਿਹੜੀ ਆ ਤੁਹਾਨੂੰ ਮਿਲੇਗੀ, ਬਹੁਤ ਬਰਕਤ ਮਿਲੇਗੀ। ਸਾਨੂੰ ਸਮਾਂ ਕੱਢਦੇ ਰਹਿਣਾ ਚਾਹੀਦਾ। ਦੁਨੀਆ ਦੇ ਕੰਮਕਾਜ ਪੂਰੇ ਨਹੀਂ ਹੋ ਸਕਦੇ, ਜਾਂ ਇਹ ਅੱਖਾਂ ਰੱਜਦੀਆਂ ਨਹੀਂ, ਦੇਖ ਦੇਖ ਕੇ ਇਹ ਮਨ ਵੀ ਭਰਦਾ ਨਹੀਂ। ਸਭ ਕੁਝ ਦੁਨੀਆ ਦਾ ਮਿਲ ਜਾਵੇ ਪਰ ਫਿਰ ਵੀ ਮਨ ਭਰਦਾ ਨਹੀਂ। ਇਸ ਕਰਕੇ ਪ੍ਰਭੂ ਦਾ ਜਦੋਂ ਤੁਸੀਂ ਵਚਨ ਸੁਣੋਗੇ, ਪ੍ਰਭੂ ਦੀ ਬਾਣੀ ਵੱਲ ਧਿਆਨ ਦਿਓਗੇ, ਤੇ ਖੁਦਾਵੰਦ ਯਿਸੂ ਨੇ ਉਸ ਔਰਤ ਦੇ ਨਾਲ ਗੱਲ ਕੀਤੀ ਜਿਹੜੀ ਖੂਹ ਦੇ ਉੱਤੇ ਯਿਸੂ ਦੇ ਨਾਲ ਮਿਲਾਪ ਹੋਇਆ। ਯੂਹੰਨਾ ਦੀ ਅੰਜੀਲ 4 ਦੇ ਵਿੱਚ ਲਿਖਿਆ ਆ ਕਿ ਉਸ ਔਰਤ ਨੂੰ ਕਿਹਾ ਕਿ ਹੇ ਬੀਬੀ, ਜੇਕਰ ਤੂੰ ਮੇਰਾ ਅੰਮ੍ਰਿਤ ਜਲ ਪੀਵੇਂਗੀ ਤੇ ਕਦੀ ਤੇਹ ਨਹੀਂ ਲੱਗੇਗੀ। ਇਸ ਦੁਨੀਆ ਦੀ ਹਰ ਸ਼ੈ ਦੇ ਨਾਲ ਬੰਦੇ ਦੀ ਭੁੱਖ ਪਿਆਸ ਮਿਟਦੀ ਨਹੀਂ, ਭੁੱਖਾ ਤੇ ਪਿਆਸਾ ਰਹਿੰਦਾ। ਪੈਸਾ ਜ਼ਿਆਦਾ ਹੋਵੇ, ਹੁਸਨ ਹੋਵੇ, ਸਭ ਕੁਝ ਹੋਵੇ, ਫੇਰ ਵੀ ਬੰਦੇ ਦੀ ਤ੍ਰਿਸ਼ਨਾ ਨਹੀਂ ਮਿਟਦੀ। ਪਰ ਪ੍ਰਭੂ ਦਾ ਵਚਨ ਜਦੋਂ ਸੁਣੋਗੇ, ਪ੍ਰਭੂ ਜਦੋਂ ਤੁਹਾਡੇ ਉੱਤੇ ਆਸੀਸ ਕਰੇਗਾ, ਤੁਸੀਂ ਤ੍ਰਿਪਤ ਹੋ ਜਾਓਗੇ, ਤੁਸੀਂ ਬਹੁਤ ਮੁਬਾਰਕ ਹੋਵੋਗੇ। ਤੁਹਾਨੂੰ ਆਪਣੇ ਆਪ ਨੂੰ ਮਹਿਸੂਸ ਹੋਵੇਗਾ ਕਿ ਅਸੀਂ ਦੁਨੀਆ ਦੇ ਵਿੱਚ ਬਹੁਤ ਚੰਗੇ ਮੁਬਾਰਕ ਲੋਕ ਆ। ਜਦੋਂ ਤੁਸੀਂ ਸਮਾਂ, ਜਦੋਂ ਤੁਸੀਂ ਜ਼ਿਆਦਾ ਟਾਈਮ ਵਚਨ ਸੁਣਨ ਵਿੱਚ ਦਿਓਗੇ, ਬਾਈਬਲ ਪੜ੍ਹਨ ਵਿੱਚ ਦਿਓਗੇ, ਤੇ ਇਹ ਸਮਾਂ ਸਾਨੂੰ ਸਾਰਿਆਂ ਨੂੰ ਦਿੰਦੇ ਰਹਿਣਾ ਚਾਹੀਦਾ, ਵਕਤ ਦਿੰਦੇ ਰਹਿਣਾ ਚਾਹੀਦਾ। ਬਹੁਤ ਤੁਸੀਂ ਮੁਬਾਰਕ ਜੇ ਸਮਾਂ ਦਿਓਗੇ ਔਰ ਤੁਸੀਂ ਦੁਨੀਆ ਦੇ ਉੱਤੇ ਬੜੇ ਜ਼ਿਆਦਾ ਚੰਗੇ ਤੇ ਮੁਬਾਰਕ ਹੋਵੋਗੇ। ਤੁਹਾਡਾ ਕੰਮ, ਤੁਹਾਡਾ ਬਿਜ਼ਨਸ, ਜੋ ਵੀ ਕੁਛ ਹੈ, ਔਰ ਤੁਹਾਡਾ ਜੀਵਨ ਜਿਹੜਾ ਹਰੇ ਭਰੇ ਬੂਟੇ ਦੀ ਤਰ੍ਹਾਂ।